ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਅੱਜ ਦੀ ਜਾਣਕਾਰੀ, ਅੱਜ ਫੇਰ ਪਿੰਡ ਮਿਆਣੀ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਮੀਟਿੰਗ ਹੋਈ, ਜਿੱਥੇ ਵੱਧ ਚੜ੍ਹ ਕੇ ਲੋਕਾਂ ਨੇ ਹਨਾ ਹਾਜ਼ਰੀ ਭਰੀ। ਆਓ ਜਾਣਦੇ ਹਾਂ ਕੀ ਗੱਲਬਾਤ ਹੋਈ ਅੱਜ ਦੀ ਮੀਟਿੰਗ 'ਚ।
ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ! ਜਾਗਦੀਆਂ ਜ਼ਮੀਰਾਂ ਜਿੰਦਾਬਾਦ! ਲੋਟੂ ਟੋਲੇ ਮੁਰਦਾਬਾਦ! ਪੂੰਜੀਵਾਦ ਦੇ ਦਲਾਲ, ਦੱਲੇ ਹਾਕਮ ਮੁਰਦਾਬਾਦ! ਐਮਐਸਪੀ ਦੀ ਗਰੰਟੀ ਲੈ ਕੇ ਰਹਾਂਗੇ। ਨਰੇਗਾ ਦੀ ਦਿਹਾੜੀ ਸੱਤ ਸੌ ਰੁਪਈਆ ਕਰਵਾ ਕੇ ਰਹਾਂਗੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਆਬਾਦਕਾਰਾਂ ਨੂੰ ਪੱਕੇ ਮਾਲਕੀ ਹੱਕ ਦਿਓ। ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰੋ। ਜੋ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ ਭੁੱਲਾ, ਜ਼ਿਲ੍ਹਾ ਪ੍ਰਧਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਹੁਸ਼ਿਆਰਪੁਰ ਤੋਂ। ਇਸ ਵੇਲੇ ਟਾਂਡਾ ਜ਼ੋਨ ਦੀ ਮੀਟਿੰਗ ਮਿਆਣੀ ਵਿਖੇ ਗੁਰੂ ਨਾਨਕ ਦਰਬਾਰ ਗੁਰਦੁਆਰਾ ਸਾਹਿਬ ਵਿੱਚ ਹੋਈ ਆ, ਜਿੱਥੇ ਫੰਡਾਂ ਸੰਬੰਧੀ, ਜਥੇਬੰਦਕ ਢਾਂਚੇ ਨੂੰ ਲੈ ਕੇ, ਕੰਮਾਂ ਕਾਰਾਂ ਦੀਆਂ ਰਿਪੋਰਟਾਂ ਨੂੰ ਲੈ ਕੇ, ਉਹਦੇ ਨਾਲ ਜਿਹੜਾ ਪੰਦਰਾਂ ਅਗਸਤ ਨੂੰ ਮੋਦੀ ਦੇ ਆਕੜਖੋਰ ਰਵੱਈਏ ਖਿਲਾਫ, ਉਹਦੇ ਤਸ਼ੱਦਦ ਖਿਲਾਫ ਜਿਹੜਾ ਮਾਰਚ ਕੱਢਿਆ ਜਾ ਰਿਹਾ, ਜਿਹੜਾ ਸਰਕਾਰ ਤਸ਼ੱਦਦ ਕੀਤੇ ਕਰਨ ਵਾਲੇ ਪੁਲਿਸ ਕਰਮੀਆਂ ਨੂੰ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਸਨਮਾਨਿਤ ਕਰਨ ਜਾ ਰਹੀ ਆ, ਉਹਦੇ ਵਿਰੋਧ ਵਿੱਚ ਇਹ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਇਹ ਪੰਦਰਾਂ ਅਗਸਤ ਨੂੰ ਗੁਰਦੁਆਰਾ ਛੇਵੇਂ ਪਾਤਸ਼ਾਹ ਪੁਲ ਪੁਖਤੇ ਤੋਂ ਸ਼ੁਰੂ ਹੋਊਗਾ। ਮਿਆਣੀ, ਆਲਮਪੁਰ, ਦਸੂਹਾ, ਖੁੱਡਾ, ਕਰਾਰਾ, ਟਾਂਡਾ, ਝਾਂਸਾ ਤੋਂ ਹੁੰਦੇ ਹੋਏ ਸਮਾਪਤੀ ਫਿਰ ਛੇਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਕਰਾਂਗੇ। ਸਾਰੇ ਹੁੰਮ ਹੁਮਾ ਕੇ ਸ਼ਮੂਲੀਅਤ ਕਰੋ। ਤੇ ਇੱਥੇ ਇਸ ਵੇਲੇ ਪੰਦਰਾਂ ਪਿੰਡ ਹਾਜ਼ਰ ਹੋਏ ਆ। ਮੈਂ ਕਹੂੰਗਾ ਵੀ ਵਿਖਾ ਦਿਓ ਆ, ਬੀਬੀਆਂ, ਭੈਣਾਂ, ਮਾਤਾਵਾਂ, ਬੱਚੇ ਸਾਰਿਆਂ ਨੇ ਹਾਜ਼ਰੀ ਲਾਈ ਆ। ਇਹ ਵੀ ਅਹਿਦ ਕੀਤਾ ਹੈ ਕਿ ਹਰੇਕ ਪੰਦਰਾਂ ਦਿਨ ਬਾਅਦ ਹਰੇਕ ਪਿੰਡ ਦੀ ਮੀਟਿੰਗ ਲਾਈ ਜਾਊਗੀ ਤੇ ਆਪਣੇ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ, ਇਸ ਫਲਸਫੇ ਤਹਿਤ ਜਥੇਬੰਦੀ ਦਾ ਝੰਡਾ ਲੈ ਕੇ, ਬਿੱਲਾ ਲਾ ਕੇ ਤੇ ਏਕੇ ਦੇ ਨਾਲ ਪਿੰਡ ਦੀ ਹਰੇਕ ਸਮੱਸਿਆ ਦਾ ਹੱਲ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਲਦੀਪ ਸਿੰਘ ਬੇਗੋਵਾਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜਨਰਲ ਸਕੱਤਰ, ਜ਼ਿਲ੍ਹਾ ਹੁਸ਼ਿਆਰਪੁਰ। ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਪਰਮਜੀਤ ਸਿੰਘ ਜੀ ਭੁੱਲਾ ਖੜੇ ਨੇ। ਨਾਲ ਇੱਥੇ ਜ਼ੋਨ ਟਾਂਡਾ ਦੀ ਜਿਹੜੀ ਮੀਟਿੰਗ ਆ, ਪਿੰਡ ਮਿਆਣੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕੀਤੀ ਗਈ ਆ, ਜਿੱਥੇ ਪਿਛਲੇ ਸਾਰੇ ਵਿਚਾਰ ਵਟਾਂਦਰੇ, ਰਿਪੋਰਟਾਂ, ਫੰਡਾਂ ਤੇ ਗੱਲਬਾਤ ਕੀਤੀ ਗਈ ਆ। ਤੇ ਨਾਲ ਪ੍ਰਧਾਨ ਜੀ ਨੇ ਦੱਸਿਆ ਜੋ ਪੰਦਰਾਂ ਤਰੀਕ ਨੂੰ ਟਰੈਕਟਰ ਮਾਰਚ ਕੱਢਣਾ ਵਾ, ਉਹ ਵੱਡੀ ਗਿਣਤੀ ਦੇ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਅਸੀਂ ਮਾਰਚ ਕੱਢਾਂਗੇ। ਨਾਲ ਅਸੀਂ ਸੋਸ਼ਲ ਮੀਡੀਆ ਰਾਹੀਂ ਪੰਜਾਬ ਦੇ ਕਿਸਾਨਾਂ ਨੂੰ, ਜ਼ਿਲ੍ਹੇ ਹੁਸ਼ਿਆਰਪੁਰ ਦੇ ਕਿਸਾਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਜਿਹੜੇ ਮੇਰੇ ਵੀਰ ਨਹੀਂ ਵੀ ਜਥੇਬੰਦਕ ਹੈਗੇ, ਕਿਉਂਕਿ ਮੋਦੀ ਸਰਕਾਰ ਨੇ ਕਿਸਾਨਾਂ ਤੇ ਗੋਲੀਆਂ ਚਲਾਉਣ ਵਾਲੇ ਛੇ ਪੁਲਿਸ ਅਫਸਰਾਂ ਨੂੰ ਪੰਦਰਾਂ ਤਰੀਕ ਨੂੰ ਸਨਮਾਨਿਤ ਕਰਨਾ, ਅਸੀਂ ਉਹਦਾ ਵਿਰੋਧ ਕਰਦੇ ਆ। ਉਹ ਕਿਸਾਨ ਵਿਰੋਧੀ ਫੈਸਲਾ ਵਾ, ਉਹਨੂੰ ਅਸੀਂ ਰੱਦ ਕਰਦੇ ਆ। ਤੇ ਜਿਹੜੇ ਗੈਰ ਜਥੇਬੰਦਕ ਕਿਸਾਨ ਹੈਗੇ ਜ਼ਿਲ੍ਹੇ ਹੁਸ਼ਿਆਰਪੁਰ ਦੇ, ਉਹ ਸਾਡੇ ਕਾਫਲੇ ਦੇ ਵਿੱਚ ਆਉਣ, ਆਪੋ ਆਪਣੇ ਟਰੈਕਟਰ ਲੈ ਕੇ, ਤੇ ਵੱਡਾ ਜਿਹੜਾ ਵਾ ਇੱਥੇ ਕਾਫਲਾ ਜਿਹੜਾ ਵਾ ਉਹ ਜ਼ਿਲ੍ਹੇ ਹੁਸ਼ਿਆਰਪੁਰ ਤੋਂ ਅਸੀਂ ਕੱਢਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।